ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਗਾਂ ਸੇਲ ਲਈ ਲੈ ਕੇ ਆਏ ਆਂਗੇ। ਥੋੜੇ ਦਿਨਾਂ ਦੀ ਕੱਚੀ ਆ ਤੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ ਬਾਈ, ਫਾਰਮ ਚੋਂ ਵੀਡੀਓ ਬਣਾ ਰਹੇ ਆ। ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ ਆਪਣੀ ਇਹ ਵੈੜ, ਮੰਨ ਕੇ ਚੱਲੋ ਘਰੇਲੂ ਹੀ ਆ, ਫਾਰਮ ਦੀ ਵੀ ਵੈੜ ਆ ਬਾਈ ਦੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਹਾਂ ਬਾਈ, ਵਧੀਆ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਬਾਈ ਮੁਖਤਿਆਰ ਸਿੰਘ ਨਾਮ ਆ, ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ ਵੀਰੇ।
ਤਹਿਸੀਲ ਬਾਈ?
ਬਰਨਾਲਾ ਵੀਰੇ।
ਨੇੜੇ ਪਿੰਡ ਬਾਈ ਆਪਾਂ ਨੂੰ?
ਭੋਤਨਾ ਰਹਿ ਗਿਆ ਇੱਧਰ, ਇੱਧਰ ਪੱਖੋ ਕੈਂਚੀਆਂ 7 ਕਿਲੋਮੀਟਰ ਤੇ ਆ।
ਤੇ ਚੁੰਗਾ ਪਿੰਡ ਵੀ ਨੇੜੇ ਹੀ ਆ।
ਹੈ? ਹਾਂ, ਚੁੰਗਾ ਵੀ ਨੇੜੇ ਹੀ ਆ ਵੀਰੇ।
ਚੁੰਗਾ ਪਿੰਡ। ਠੀਕ ਹੈ ਵੀਰੇ, ਕੰਟੈਕਟ ਨੰਬਰ ਬੋਲ ਦਿਓ ਆਪਣਾ।
ਕੈਰੇ 86999 09382।
ਇਹ ਵੀਰ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ ਨੋਟ ਕਰ ਲਓ। ਬਾਈ ਜਿਹੜੀ ਇਹ ਵੈੜ ਦੇਖ ਰਹੇ ਆ, ਆਪਣੇ ਫਾਰਮ ਦੀ ਵੀ ਆ?
ਹਾਂ ਵੀਰੇ, ਆਪਣੀ ਆਪਦੀ ਘਰ ਦੀ ਵੱਛੀ ਆ।
ਠੀਕ ਹੈ ਬਾਈ, ਕਿਹੜਾ ਸੂਆ ਸੂੰਦੀ ਆ ਬਾਈ ਇਹ?
ਇਹ ਦੂਜਾ ਸੂਆ ਸੂੰਦੀ ਆ ਵੀਰੇ ਹੁਣ।
ਦੂਜਾ ਸੂਆ।
ਹਾਂਜੀ।
ਕਿੰਨੇ ਕੁ ਟਾਈਮ ਦੀ ਕੱਚੀ ਆ ਬਾਈ?
ਇਹ ਵਾ 5 ਤਰੀਕ ਨੂੰ ਦਿਨ ਪੂਰੇ ਆ ਵੀਰੇ ਇਹਦੇ।
5 ਤਰੀਕ ਨੂੰ ਦਿਨ ਪੂਰੇ ਆ।
ਹਾਂਜੀ।
ਤੇ ਕਿੰਨਾ ਕੁ ਬਾਈ ਇਹਨੇ ਦੁੱਧ ਚਵਾਇਆ ਪਿਛਲੇ ਸੂਏ?
ਵੀਰੇ ਪਿਛਲੇ 22-23 ਲੀਟਰ ਦੁੱਧ ਕੱਢਿਆ ਇਹਨੇ ਆਰਾਮ ਨਾਲ ਹੀ।
ਊਂ ਠੰਡੀ ਸੀਲ ਆ?
ਜਮਾ ਵੀਰੇ।
ਤੇ ਮਸ਼ੀਨ ਤੇ ਚੋਂਦੇ ਸੀ ਘੱਥੇ?
ਹਾਂ, ਮਸ਼ੀਨ ਤੇ ਵੀਰੇ।
ਠੀਕ ਹੈ ਬਾਈ, ਮਸ਼ੀਨ ਤੇ ਬਾਈ ਕਹਿੰਦਾ ਚੋਂਦੇ ਸੀਗੇ, ਸਾਊ ਸੀਲ ਫੁੱਲ ਆ। ਤੇ ਐਤਕੀ ਬਾਈ ਕਿੰਨੀ ਉਮੀਦ ਹੈ ਤੁਹਾਨੂੰ?
ਇਹ ਵੀਰੇ 25-26 ਦਾ ਹੈਗੀ ਆ ਚਾਹ ਵੀ ਦੇਊ ਆਰਾਮ ਨਾਲ ਹੀ।
ਬਾਕੀ ਵਜਨ ਵਜੂਦ ਬਹੁਤ ਆ ਹਨਾ।
ਹਾਂ ਵੀਰੇ, ਉਹ ਲਿੱਸੀ ਬਹੁਤ ਸੀ ਬੈੜ।
ਸਹੀ ਗੱਲ ਆ। ਪਲੀ ਪੁਲੀ ਵੀ ਦੇਖੋ ਫੁੱਲ ਆ ਬਾਈ, ਇੱਕ ਤਰ੍ਹਾਂ ਦੀ ਐਂ ਕਹਿ ਲਈਏ ਵੀ ਸਾਹਣ ਹੀ ਕਹਿ ਲਈਏ ਬਾਈ ਹਨਾ, ਸਾਹਨ ਵਰਗੀ ਪਈ ਆ।
ਹਾਂ ਵੀਰੇ, ਜਮਾ।
ਤੇ ਥਣ ਲੇਵਾ ਬਾਈ ਚੈੱਕ ਕਰ ਸਕਦੇ ਹੋ, ਬੜਾ ਚੰਗਾ ਗੁਲਾਬੀ ਨੂੰ ਥਣ ਹੈਗਾ, ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ। ਕੱਚੀ ਪਈ ਆ ਬਾਈ, ਕਿੰਨੇ ਦਿਨ? 5 ਤੋਂ 4 ਦਿਨਾਂ ਦੀ ਕੱਚੀ ਆ ਕਿ ਵੱਧ ਆ?
ਹਾਂ ਵੀਰੇ, 5 ਤਰੀਕ ਨੂੰ ਦਿਨ ਪੂਰੇ ਆ, ਉੱਤੇ ਵੀ ਲੈ ਜੂ 2-4 ਦਿਨ ਤਾਂ।
ਠੀਕ ਆ, ਅੱਜ ਤਰੀਕ ਮੰਨ ਕੇ ਚੱਲੋ ਹੋਊਗੀ 28 ਤਰੀਕ ਆ ਹਨਾ।
28, ਹਾਂਜੀ, 28 ਹੋ ਗਈ।
ਠੀਕ ਹੈ ਬਾਈ, 28 ਤਰੀਕ ਹੋਊਗੀ, ਮੰਨ ਕੇ ਚੱਲੋ 6 7 ਦਿਨ, 7 ਦਿਨ ਪਏ ਆ, ਮੰਨ ਕੇ ਚੱਲੋ ਵੀ 8 ਦਿਨ ਵੀ ਲਿਜਾ ਸਕਦੀ ਆ, 10 ਦਿਨ ਵੀ ਲਿਜਾ ਸਕਦੀ ਆ ਹਨਾ।
ਪੰਜ ਉਹ ਪਏ ਆ, 7 ਦਿਨ ਪਏ ਆ ਜੀ। ਹਾਂ ਜੀ। ਹਾਂ ਹਾਂ ਵੀਰੇ।
ਬਲ ਢਿੱਲਾਂ ਬਾਈ ਬਹੁਤ ਪਈਆਂ, ਸਾਰੀਆਂ ਕਰਮ ਵਾਲੀ ਕੱਢੂਗੀ ਫੇਰ ਜਾ ਕੇ ਕਿਤੇ ਸੂਣਾਗਾ। ਦੇਖ ਸਕਦੇ ਆ ਬਾਈ ਬਲ ਢਿੱਲਾਂ ਫੁੱਲ ਪਈਆਂ ਬਾਈ ਹਨਾ, ਸਾਰੀਆਂ ਕੱਢਣੀਆਂ।
ਹਾਂਜੀ।
ਤੇ ਕੱਦ ਆਪਾਂ ਬਾਈ ਮਾੜਾ ਜਿਹਾ ਚੈੱਕ ਕਰਵਾਉਣਾ, ਖੜਿਓ ਬਰੋਬਰ ਵੀ ਕਿੱਡਾ ਕੁ ਇਹਦਾ ਕੱਦ ਆ ਕਰਮ ਵਾਲੀ ਦਾ। ਕਿੰਨਾ ਕੱਦ ਆ ਬਾਈ ਤੁਹਾਡਾ?
ਮੇਰਾ ਹੈਗਾ 5.5 ਫੁੱਟ ਤੋਂ ਉੱਤੇ ਆ ਕੱਦ।
5.5 ਫੁੱਟ ਤੋਂ ਬਾਈ ਦਾ ਕੱਦ ਉੱਚਾ ਹੈਗਾ, ਮੰਨ ਕੇ ਚੱਲੋ ਵੀ ਨਾ ਵਾਲਾ 5 ਫੁੱਟ 4 ਇੰਚ 3 ਇੰਚ ਬਾਈ ਆਰਾਮਦਾਰੀ ਨਾਲ ਹਨਾ।
ਹਾਂ, ਆਰਾਮ ਨਾਲ ਵੀਰੇ, ਆਰਾਮ ਨਾਲ।
ਸਹੀ ਗੱਲ ਆ ਬਾਈ। ਕੱਦ ਕਾਠ ਇਹਦਾ ਜੇ ਗੱਲ ਕਰੀਏ ਬਾਈ ਫੁੱਲ ਹੋ ਗਿਆ, ਫੁੱਲ ਹੈਗਾ। ਬਾਕੀ ਜਾਤ ਬਰੀਡ ਬਹੁਤ ਹੈਗੀ। ਖੋਲਿਓ ਬਾਈ, ਤੋਰ ਦਿਓ ਮਾੜੀ ਜੀ। ਕੁਆਲਿਟੀ ਵਾਲੀ ਵੈੜ ਆ ਬਾਈ। ਬਾਕੀ ਬਾਈ ਦੇ ਫਾਰਮ ਦੀ ਵੀ ਆ, ਗੋਲ ਮਟੋਲ ਪਈ ਆ ਕਰਮ ਵਾਲੀ, ਲਿੱਸੀ ਨਹੀਂ ਲਾਮੀ ਨਹੀਂ ਕਿਸੇ ਪੱਖ ਤੋਂ। ਲੈ ਪਲੀ ਪੁਲੀ ਵੀ ਦੇਖੋ, ਫੇਸ ਵਗੈਰਾ ਚੈੱਕ ਕਰ ਸਕਦੇ ਹੋ, ਰੰਗ ਢੰਗ ਨਾਲ ਵੈੜ ਚ ਫੁੱਲ ਨੇ। ਲੈ ਕਿਆ ਬਾਤ ਹੈ।
ਬਾਈ ਸੀਮਨ ਬਾਰੇ ਤਾਂ ਨਹੀਂ ਪਤਾ ਜਿਹੜਾ ਇਹਦੇ ਗਾਹਾਂ ਲੱਗਿਆ ਵਾ?
ਇਹ ABS ਦਾ ਲੱਗਿਆ ਵੀਰੇ ਸੀ।
ਠੀਕ ਆ, ਸੈਕਸਡ ਆ ਕਿ ਨਾਨ ਸੈਕਸਡ?
ਨਾਨ ਸੈਕਸਡ।
ਠੀਕ ਆ ਬਾਈ, ਨਾਨ ਸੈਕਸਡ ਆ ਬਾਈ ਕਹਿੰਦਾ ਸੀਮਨ ਲੱਗਿਆ ਬਾਈ। ਤੋਰਾ ਤਾਰਾ ਇਹਦਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਚੰਗਾ ਤੋਰਾ ਦਾ, ਰੰਗ ਰੂਪ ਬਹੁਤ ਚੰਗਾ, ਹਵਾਨਾ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਹੈ। ਕੱਲੀ ਕੱਚੀ ਕੱਚੀ ਪਈ ਆ, ਉਸ ਹਿਸਾਬ ਨਾਲ ਬਾਈ ਆਪਦਾ ਅੰਦਾਜ਼ਾ ਲਾ ਲਿਓ। ਤੇ ਮੁੱਲ ਬਾਈ ਫਿਰ ਇਹਦਾ ਕੀ ਰਹੂਗਾ ਲੈਣ ਦੇਣ?
ਲੈਣ ਦੇਣ ਵੀਰੇ 1.10 ਆ।
1,10,000 ਰੁਪਇਆ ਹੋ ਜੂ ਮਾਣ ਤਾਨ ਥੋੜਾ ਘਣਾ?
ਹਾਂਜੀ। ਉਹ ਕਰ ਦਾਂਗੇ ਵੀਰੇ, ਜਿਹੜਾ ਵੀਡੀਓ ਦੇਖ ਕੇ ਆਊ ਤੁਹਾਡੀ।
ਠੀਕ ਹੈ ਬਾਈ, ਬਾਈ ਕਹਿੰਦੇ ਮਾਣ ਤਾਨ ਬਾਈ ਜ਼ਰੂਰ ਕਰ ਦਿਆਂਗੇ। 1,10,000 ਰੁਪਇਆ ਵੀਰ ਨੇ ਇਹਦਾ ਮੁੱਲ ਰੱਖਿਆ ਗਾ। ਬਾਕੀ ਬਾਈ ਵੈੜ ਨੂੰ ਤੁਸੀਂ ਦੇਖ ਸਕਦੇ ਹੋ, ਸਮੀਂ ਪਲੀ ਫੁੱਲ ਆ, ਤੋਰਾ ਤਾਰਾ ਜਮਾ ਇੱਕ ਨੰਬਰ ਆ ਗਿਆ। ਬਾਕੀ ਟਾਇਟ ਹਵਾਨੇ ਚ ਆ ਗਈ, ਬਹੁਤ ਸੋਹਣਾ ਲੇਵਾ ਆ ਗਿਆ ਕਰਮਾਂ ਵਾਲੀ ਨੂੰ। ਥਣ ਭਾਵੇਂ ਹੱਥੀਂ ਚੋਲਿਓ ਭਾਵੇਂ ਚੋਲਿਓ ਮਸ਼ੀਨ ਤੇ। ਬਾਈ ਤਾਂ ਵੈਸੇ ਬਾਈ ਕਹਿੰਦੇ ਮਸ਼ੀਨ ਤੇ ਚਵਾਈ ਕਰਦੇ ਆ ਅਸੀਂ ਕਿ ਨਹੀਂ ਬਾਈ? ਮੈਂ ਕਿਹਾ ਬਾਈ ਤਾਂ ਮੈਂ ਮਸ਼ੀਨ ਤੇ ਚਵਾਈ ਕਰ।
ਹਾਂ ਹਾਂ ਵੀਰੇ, ਮਸ਼ੀਨ ਤੇ ਚਵਾਈ ਕਰਦੇ ਆਪਾਂ ਤਾਂ।
ਬਾਕੀ ਨਾੜਾਂ ਨੂੜਾਂ ਬਾਈ ਉਂਗਲ ਵਰਗੇ ਠਾਊਗੀ ਕਰਮਾਂ ਵਾਲੀ, ਹਜੇ ਤੱਕ ਕੁਛ ਦਿਨਾਂ ਦੀ ਕੱਚੀ ਆ, ਉਸ ਹਿਸਾਬ ਨਾਲ ਉਹਦਾ ਅੰਦਾਜ਼ਾ ਲਾ ਲਓ। ਤੇ ਜੇ ਕਿਸੇ ਵੀ ਵੀਰ ਨੂੰ ਵੈੜ ਪਸੰਦ ਆਵੇ ਨਾ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਜੀ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।